ਵੀਹ ਸਾਲ ਲੈ ਕੇ ਚੱਲ ਰਹੇ ਸੀ, ਹੁਣ ਤਾਂ ਇਹਦੀਆਂ ਹੱਡੀਆਂ ਆਣਗੀਆਂ ਬਾਹਰ। ਆਹ ਤੁਸੀਂ ਦੇਖੋਗੇ ਆ ਜੁੱਤੀਆਂ ਦਾ ਹਾਰ ਇਹਦੇ ਗਲ ਪਾਇਆ, ਹੁਣ ਇਹਦਾ ਫਾਇਰ ਕਿਉਂ ਨਹੀਂ ਚੱਲਿਆ? ਹੁਣ ਉਹ ਜਿਹੜਾ ਤੰਤਰ ਮੰਤਰ ਅਸ਼ਲਾ ਬਸ਼ਲਾ ਜਿਹੜਾ ਕਰਦਾ ਹੁੰਦਾ ਸੀ, ਉਹ ਕਿਉਂ ਨਹੀਂ ਚੱਲਿਆ? ਚਾਰ ਦਿਨ ਜੇਲ੍ਹ ਕੱਟ ਕੇ ਆਇਆ, ਉੱਥੇ ਜਿਹੜੀ ਪੁਲਿਸ ਡਿਪਾਰਟਮੈਂਟ ਸੀਗਾ ਜਾਂ ਜਿਹੜੇ ਉੱਥੇ ਸੀਗੇ, ਉਹਨਾਂ ਨੂੰ ਇਹ ਕਰ ਲੈਂਦਾ ਕਾਬੂ। ਇਹਦੀਆਂ ਚਮਤਕਾਰ ਜਿਹੜੀਆਂ ਇਹਦੀਆਂ ਭੇਡਾਂ ਨਾ, ਉਹਨਾਂ ਨੂੰ ਸਮਝਣਾ ਚਾਹੀਦਾ। ਹੁਣ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਸਿਰਫ ਔਰ ਸਿਰਫ ਪਖੰਡੀ ਸੀਗਾ ਤੇ ਪਖੰਡੀ ਜਿਹੜੇ ਹੈਗੇ ਆ, ਨੰਬਰ ਉਹਨਾਂ ਦਾ ਵੀ ਆਣਾ। ਇਹ ਸਾਰਿਆਂ ਨੂੰ ਚੇਤਾਵਨੀ ਆ, ਜਾਂ ਤਾਂ ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ। ਗੁਰੂ ਦਾ ਖਾਲਸਾ, ਗੁਰੂ ਸਾਹਿਬ ਨੇ ਕਿਰਪਾ ਬਖਸ਼ੀ ਆ, ਅਸੀਂ ਨਹੀਂ ਹੈਗੇ ਕੋਈ ਕਰਨ ਵਾਲੇ, ਤਾਂ ਗੁਰੂ ਸਾਹਿਬ ਕਰਾ ਗਏ। ਹਰੇਕ ਦੀਆਂ ਸ਼ਿਕਾਇਤਾਂ ਸਾਡੇ ਤੱਕ ਪਹੁੰਚ ਰਹੀਆਂ ਨੇ, ਇੱਕ ਤੋਂ ਬਾਅਦ ਇੱਕ ਹਰੇਕ ਦਾ ਜਿਹੜਾ ਹੈਗਾ ਗੁਰੂ ਸਾਹਿਬ ਐਂ ਹੀ ਸੇਵਾ ਲੈਂਦੇ।
ਜਿਸ ਤਰ੍ਹਾਂ ਅਦਾਲਤ ਦਾ ਫੈਸਲਾ ਆਇਆ, ਉਮੀਦ ਸੀ ਕੱਲ ਡੈਥ ਹੋਊਗੀ?
ਦੇਖੋ, ਉਮੀਦ ਤਾਂ ਅਸੀਂ ਸਰਸੇ ਵਾਲੇ ਵਾਂਗੂ ਵੀਹ ਸਾਲ ਦੀ ਕਰ ਰਹੇ ਸੀਗੇ, ਪਰ ਥੋੜੇ ਕੁ ਦਿਨ ਪਹਿਲਾਂ ਨਾ ਸ਼੍ਰੀ ਅਕਾਲ ਤਖਤ ਸਾਹਿਬ ਅਸੀਂ ਪੇਸ਼ ਹੋਏ ਸੀਗੇ, ਤੁਹਾਡੇ ਚੈਨਲ ਤੇ ਵੀ ਚੱਲਿਆ, ਸਾਰੇ ਚੈਨਲ ਤੇ ਚੱਲਿਆ। ਜਦੋਂ ਮੈਂ ਇੱਕ ਚੀਜ਼ ਯਾਦ ਕਰਾਉਣਾ ਚਾਹਾਂ, ਅਕਾਲ ਤਖਤ ਸਾਹਿਬ ਮਹਾਨ ਹੈ ਤੇ ਸਿੱਖਾਂ ਦੀ ਸਰਵਉੱਚ ਅਦਾਲਤ ਹੈ, ਤੇ ਉਸ ਦੇ ਸਾਹਮਣੇ ਸਾਰੀਆਂ ਅਦਾਲਤ ਨਤਮਸਤਕ ਨੇ। ਤੇ ਜਦੋਂ ਉੱਥੋਂ ਦੀ ਇੱਕ ਕਾਲ ਆਂਦੀ ਆ ਕਿ ਜੇ ਇਸ ਚੀਜ਼ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਇਨਵੋਲਵ ਹੋਣਗੇ, ਉਸ ਤੋਂ ਬਾਅਦ ਜਿਹੜੀ ਹੁਣ ਆਂਦੀ ਆ ਸਜ਼ਾ ਦਾ, ਅਸੀਂ ਤਾਂ ਵੀਹ ਸਾਲ ਲੈ ਕੇ ਚੱਲ ਰਹੇ ਸੀ, ਹੁਣ ਤਾਂ ਇਹਦੀਆਂ ਹੱਡੀਆਂ ਆਣਗੀਆਂ ਬਾਹਰ। ਆਹ ਤੁਸੀਂ ਦੇਖੋਗੇ ਆ ਜੁੱਤੀਆਂ ਦਾ ਹਾਰ ਇਹਦੇ ਗਲ ਪਾਇਆ, ਹੁਣ ਇਹਦਾ ਫਾਇਰ ਕਿਉਂ ਨਹੀਂ ਚੱਲਿਆ? ਹੁਣ ਇਹਦੀ ਉਹ ਜਿਹੜਾ ਤੰਤਰ ਮੰਤਰ ਅਸ਼ਲਾ ਬਸ਼ਲਾ ਜਿਹੜਾ ਕਰਦਾ ਹੁੰਦਾ ਸੀ, ਉਹ ਕਿਉਂ ਨਹੀਂ ਚੱਲਿਆ? ਚਾਰ ਦਿਨ ਜੇਲ੍ਹ ਕੱਟ ਕੇ ਆਇਆ, ਉੱਥੇ ਜਿਹੜੀ ਪੁਲਿਸ ਡਿਪਾਰਟਮੈਂਟ ਸੀਗਾ ਜਾਂ ਜਿਹੜੇ ਉੱਥੇ ਸੀਗੇ, ਉਹਨਾਂ ਨੂੰ ਇਹ ਕਰ ਲੈਂਦਾ ਕਾਬੂ। ਹੁਣ ਕਿੱਥੇ ਗਈਆਂ ਇਹਦੀਆਂ ਚਮਤਕਾਰ? ਜਿਹੜੀਆਂ ਇਹਦੀਆਂ ਭੇਡਾਂ ਨਾ, ਉਹਨਾਂ ਨੂੰ ਸਮਝਣਾ ਚਾਹੀਦਾ। ਹੁਣ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਸਿਰਫ ਔਰ ਸਿਰਫ ਪਖੰਡੀ ਸੀਗਾ ਤੇ ਹੋਰ ਇਦਾਂ ਦੇ ਪਖੰਡੀ ਜਿਹੜੇ ਹੈਗੇ ਆ, ਨੰਬਰ ਉਹਨਾਂ ਦਾ ਵੀ ਆਣਾ। ਇਹ ਸਾਰਿਆਂ ਨੂੰ ਚੇਤਾਵਨੀ ਆ, ਜਾਂ ਤਾਂ ਤੁਸੀਂ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ, ਨਹੀਂ ਗੁਰੂ ਦਾ ਖਾਲਸਾ, ਗੁਰੂ ਸਾਹਿਬ ਨੇ ਕਿਰਪਾ ਬਖਸ਼ੀ ਆ, ਅਸੀਂ ਨਹੀਂ ਹੈਗੇ ਕੋਈ ਕਰਨ ਵਾਲੇ, ਤਾਂ ਗੁਰੂ ਸਾਹਿਬ ਕਰਾ ਗਏ ਨੇ। ਤੇ ਜਿੰਨੇ ਵੀ ਪਖੰਡੀ ਨੇ, ਹਰੇਕ ਦੀਆਂ ਸ਼ਿਕਾਇਤਾਂ ਸਾਡੇ ਤੱਕ ਪਹੁੰਚ ਰਹੀਆਂ ਨੇ, ਇੱਕ ਤੋਂ ਬਾਅਦ ਇੱਕ ਹਰੇਕ ਦਾ ਜਿਹੜਾ ਹੈਗਾ ਗੁਰੂ ਸਾਹਿਬ ਐਂ ਹੀ ਸੇਵਾ ਲੈਂਦੇ ਰਹਿਣ ਤੇ ਪੰਜਾਬ ਦੇ ਵਿੱਚ ਉਹਦੀ ਪਖੰਡਵਾਦ ਦੀ ਜੜ ਪੱਟ ਕੇ ਸੱਟਾਂਗੇ ਜੀ।